ਮੈਂ Rimpa Kanakwal, ਸਾਰਿਆਂ ਨੂੰ ਆਪਣੀ ਵੀਡੀਓ ਦੇਖਦੇ ਬਾਈਆਂ ਨੂੰ ਸਤਿ ਸ੍ਰੀ ਅਕਾਲ। ਆ ਅੱਜ ਆਪਾਂ ਨੇ ਨਾ ਕੱਲ੍ਹ ਆਹ ਮਖਿਆਲ ਦੇ ਡੱਬੇ ਲਿਆਂਦੇ ਸੀਗੇ ਦਸ, ਉਹ ਧੁਰ ਤੱਕ ਪਏ ਨੇ, ਨੰਬਰ ਲੱਗੇ ਹੋਏ ਨੇ ਇਹਨਾਂ 'ਤੇ ਇੱਕ ਤੋਂ ਲੈ ਕੇ। ਆਹ ਨੰਬਰ ਦਿਖਾਓ ਜੀ, ਡੱਬੇ ਦੇ ਉੱਤੇ ਲੱਗਿਆ ਹੋਇਆ ਇੱਕ ਨੰਬਰ, ਇਸ ਤੋਂ ਲੈ ਕੇ ਸਾਰੇ ਧੁਰ ਤੱਕ ਦਸ ਨੰਬਰ ਨੇ। ਇਹ ਹੁਣ ਆਏ ਸੀਗੇ ਖੇਤ ਮੱਖੀਆਂ ਦੀ ਸਾਂਭ ਸੰਭਾਲ ਕਰਨ। ਆਹ ਦੇਖੋ, ਤੁਹਾਨੂੰ ਵੀ ਦਿਖਾ ਦਿੰਦੇ ਹਾਂ ਮੱਖੀ ਡੱਬਾ ਢੱਕਣ ਚੱਕ ਕੇ, ਇਸ ਤਰੀਕੇ ਨਾਲ ਢੱਕਣ ਹੁੰਦਾ ਇਹਦਾ ਆਹ, ਤੇ ਮੱਖੀਆਂ ਇਹਦੇ ਵਿੱਚ ਹੁੰਦੀਆਂ ਨੇ। ਆਹ ਡੱਬੇ ਦੇ ਢੱਕਣ, ਡੱਬੇ ਦੇ ਵਿੱਚ ਇੱਧਰ ਮੂੰਹ ਹੈ, ਇੱਧਰਲੇ ਪਾਸੇ ਜਿੱਥੋਂ ਦੀ ਮੱਖੀ ਵੜਦੀ ਹੈ ਤੇ ਨਿਕਲਦੀ ਹੈ। ਆਹ ਉਰੋਂ ਇੱਥੋਂ ਦੀ ਜਾਂਦੀ ਹੈ, ਸ਼ਹਿਦ ਲਿਆ ਕੇ ਇਹਦੇ 'ਚ ਇਕੱਠਾ ਕਰ ਦਿੰਦੀ ਹੈ। ਇਹ ਆਹ ਦੇ ਆਹ ਡੱਬੇ ਨੇ, ਆਹ ਨੇ ਇਹਦੇ, ਇਹਦਾ ਫਰੇਮ ਹੈ ਇਹ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਫਰੇਮ ਹੁੰਦੇ ਨੇ।
ਮੈਂ ਤਾਂ ਜਾਲ ਜਿਹਾ ਵੀ ਨਹੀਂ ਪਾਇਆ।
ਇਹ ਸਾਰਾ ਇਸੇ 'ਚ ਹੀ ਕੰਮ ਕਰਦੀ ਹੈ ਆਪਦੇ ਆਪ, ਆਪ ਹੀ ਲਿਆ ਕੇ ਇਹਦੇ 'ਚ ਸ਼ਹਿਦ ਲਿਆ ਕੇ ਲਾ ਦਿੰਦੀ ਹੈ। ਨਾਲੇ ਵਿੱਚ ਹੀ ਬੱਚੇ ਹੁੰਦੇ ਨੇ ਇਹਦੇ। ਇਹ ਡੱਬੇ ਦੇ ਵਿੱਚ ਇੱਕ ਰਾਣੀ ਮੱਖੀ ਹੁੰਦੀ ਹੈ, ਉਹ ਰਾਣੀ ਮੱਖੀ ਉਹ ਸਾਰਿਆਂ ਨੂੰ ਪਾਲਦੀ ਹੈ। ਆਹ ਦੇਖੋ ਕਿਉਂ ਕਰਦੀਆਂ ਨੇ ਭੀਂ ਭੀਂ, ਐਂ ਕਰਦੀਆਂ ਨੇ ਇਹ ਕੰਮ। ਇਹ ਚੀਜ਼ ਹੁੰਦੀ ਹੈ ਬਾਈ ਜੀ। ਬਾਕੀ ਹਜੇ ਟ੍ਰੇਨਿੰਗ ਆਪਾਂ ਨੂੰ ਘੱਟ ਹੈ ਇਹਦੀ। ਜੇ ਕਿਸੇ ਵੀ ਵੀਰ ਨੂੰ ਇਹਦੇ ਬਾਰੇ ਨੌਲੇਜ ਹੋਵੇ ਤਾਂ ਉਹ ਵੀ ਆਪਾਂ ਨੂੰ ਦੱਸਿਓ, ਤੇ ਜਿੰਨੀ ਕੁ ਆਪਣੇ ਕੋਲੇ ਹੋਈ ਅਸੀਂ ਆਪਾਂ ਵੀ ਤੁਹਾਨੂੰ ਦੱਸਾਂਗੇ। ਇਸ ਕਰਕੇ ਇਹ ਹੁਣ ਆਪਾਂ ਨੇ ਆਪਣੇ ਕੋਲੇ ਘਰ ਦਾ ਮਖਿਆਲ ਆਪਦਾ ਹੋਇਆ ਕਰੂਗਾ।
ਝਾੜ ਦੇ ਮਾੜਾ ਜਿਹਾ ਡੱਬਾ, ਕੀਟ ਪਤੰਗਾ ਨਾ ਹੋਵੇ ਬਸ।
ਆਹ ਕੀਟ ਪਤੰਗਾ ਫਿਰਦਾ ਸੀ, ਮਾਰਤਾ ਮੈਂ।
ਹਾਂ, ਕਿਉਂ ਇਹਨਾਂ ਨੂੰ ਥੋੜਾ ਜਿਹਾ ਜਿਵੇਂ ਆ ਹੋ ਗਈ ਨਾ ਕੀੜੇ ਦੂਜੇ ਵੱਡੇ ਜਾਂ ਹੋਵੇ ਤਦਈਏ ਜੇ ਉਹ ਖਾ ਜਾਂਦੇ ਨੇ ਇਹਨਾਂ ਨੂੰ।
ਹੂੰ ਉਹ ਤੰਗ ਕਰਦੇ ਨੇ ਇਹਨਾਂ ਨੂੰ, ਖਾ ਜਾਂਦੇ ਨੇ। ਇਸ ਕਰਕੇ ਹੋਰ ਵੀ ਬਿਮਾਰੀਆਂ ਕਈ ਲੱਗਦੀਆਂ ਨੇ ਵਿੱਚ। ਅੱਜ ਇੱਕ ਚਾਰ ਨੰਬਰ ਡੱਬੇ ਦੇ ਉੱਤੇ, ਚਾਰ ਨੰਬਰ ਦੀ ਉਹ ਛੇ ਨੰਬਰ ਡੱਬੇ ਦੇ ਉੱਤੇ ਸਾਡੀਆਂ ਕੀੜੀਆਂ ਚੜ੍ਹ ਗਈਆਂ ਦੀਆਂ, ਕਿਉਂਕਿ ਆਹ ਗੱਟੇ ਨੇ ਜਿਹੜੇ ਆਹ ਇਹਨਾਂ 'ਤੇ ਗੁੜ ਲੱਗਿਆ ਹੋਇਆ।
ਛੇ ਨੰਬਰ ਡੱਬੇ ਤੇ
ਇਹ ਗੁੜ ਕਰਕੇ ਆਉਂਦੀਆਂ ਨੇ, ਪਤਾ ਨਹੀਂ ਪਤਾ ਨਹੀਂ ਮਖਿਆਲ ਕਰਕੇ ਆਉਂਦੀਆਂ ਨੇ ਕੀੜੀਆਂ।
ਦੱਬ ਦੋ ਮਾੜਾ ਜਿਹਾ
ਤੇ ਉਹ ਹੁਣ ਕੀੜੀਆਂ ਅਸੀਂ ਸਾਫ਼ ਕਰੀਆਂ ਨੇ ਤੇ ਉਹਦਾ ਡੱਬੇ ਦੀ ਜਗ੍ਹਾ ਬਦਲਦੇ ਹਾਂ।
ਬਸ।
ਤੇ ਆਪਣੇ ਕੋਲੇ ਅੱਜ ਹਲਦੀ ਵੀ ਆਪਾਂ ਨੇ ਪੱਟ ਲਈ। ਪਹਿਲਾਂ ਹਲਦੀ ਦੀ ਵੀਡੀਓ ਪਾਈ ਸੀ ਆਪਾਂ ਨੇ ਜਦੋਂ ਹਲਦੀ ਲਾਈ ਸੀ, ਅੱਜ ਉਹ ਵੀ ਪੱਟ ਲਈ। ਅੱਜ ਸਾਰਾ ਦਿਨ ਹੀ ਆਪਾਂ ਖੇਤ ਰਹੇ ਹਾਂ। ਆਹ ਦੇਖੋ, ਆਹ ਡੱਬੇ ਧੁਰ ਤੱਕ ਆਪਣੇ ਇੱਥੇ ਧਰੇ ਹੋਏ ਨੇ ਨਹਿਰ ਦੀ ਪਟੜੀ 'ਤੇ। ਆਹ ਆਪਣਾ ਖੇਤ ਹੈ ਸਾਰਾ ਇੱਧਰ, ਆਹ ਦੇ ਸਰ੍ਹੋਂ ਲਾਈ ਹੋਈ ਹੈ, ਹੋਰ ਸਾਰਾ ਕੱਖ ਕੰਡਾ ਬੀਜਿਆ ਹੋਇਆ, ਕਣਕ ਬੀਜੀ ਹੋਈ ਹੈ।
ਸਾਰਾ ਕੁਛ ਹੈ। ਤੇ ਇੱਥੇ ਆਪਾਂ ਨੇ ਸਰ੍ਹੋਂ ਦੇ ਫੁੱਲਾਂ ਕਰਕੇ ਇਹ ਲਿਆ ਕੇ ਧਰਤੇ ਡੱਬੇ। ਤੇ ਕਿਉਂਕਿ ਜਿਹੜਾ ਸ਼ਹਿਦ ਹੈ ਉਹ ਜਿਹੜੀਆਂ ਕੰਪਨੀਆਂ ਦਾ ਸ਼ਹਿਦ ਹੈ ਉਹ ਰਲਾਵਟ ਵਾਲਾ ਆਉਂਦਾ, ਮਿਲਾਵਟ ਵਾਲਾ, ਇਸ ਕਰਕੇ ਆਪਾਂ ਵਧੀਆ ਸ਼ਹਿਦ ਦੀ ਮਾਰਕੀਟਿੰਗ ਕਰਿਆ ਕਰਾਂਗੇ। ਆਪਾਂ ਉੱਥੇ ਵੀ ਜਾਂਦੇ ਹਾਂ ਪਹਿਲ ਮੰਡੀ 'ਚ, ਪਹਿਲਾਂ ਵੀ ਜਾਂਦੇ ਹਾਂ।
ਹੁਣ ਨਹੀਂ ਦਿਸ ਰਹੀਆਂ ਬਸ, ਇਹ ਤੇ ਡੇਕ ਤੇ ਨੇ ਥੋੜੀਆਂ ਜਿਹੀਆਂ।
ਇਸ ਕਰਕੇ ਆਪਾਂ ਆਹ ਛੇ ਨੰਬਰ 'ਤੇ ਤੀਗਾ,
ਹੂੰ, ਇਹ ਤੇ ਡੇਕ ਤੇ ਨੇ ਨਾ ਕੀੜੀਆਂ।
ਇਸ ਕਰਕੇ ਅਸੀਂ ਆਏ ਸੀ ਉਰੇ ਵੀ ਆਹ ਕੀੜੀਆਂ ਦੇਖਦੇ ਸੀ।
ਹੱਦੋਂ ਵੱਧ ਨੇ ਇਹ, ਜਗ੍ਹਾ ਹੀ ਬਦਲ ਦਾਂਗੇ, ਹੱਦੋਂ ਵੱਧ ਕੀੜੀ ਹੈ।
ਇਹਦਾ ਡੱਬਾ, ਇਹਦਾ ਜਗ੍ਹਾ ਬਦਲ ਦਾਂਗੇ, ਥੋੜ੍ਹੀ ਜਿਹੀ ਪਰਾਂ ਨੂੰ ਕਰ ਦਾਂਗੇ,
ਹੂੰ।
ਥੱਲੇ ਇੱਟਾਂ ਧਰ ਕੇ। ਤੇ ਬਾਕੀ ਕਿਸੇ ਨੂੰ ਵੀ ਸ਼ਹਿਦ ਦੀ,
ਜੇ ਕਿਸੇ ਨੂੰ ਵੀ ਜਾਣਕਾਰੀ ਹੋਵੇ ਨਾ ਕੀੜੀਆਂ ਨਾ ਚੜ੍ਹਨ ਤਾਂ ਜ਼ਰੂਰ ਸਾਂਝੀ ਕਰਿਓ।
ਹਾਂ, ਜੇ ਕਿਸੇ ਨੂੰ ਇਹਦੇ ਬਾਰੇ ਕੀੜੀਆਂ ਵੀ ਕਿਉਂ ਲੱਗਦੀਆਂ ਨੇ, ਕੀੜੀਆਂ ਦੀ ਰੋਕਥਾਮ ਜਾਂ ਕੋਈ ਹੋਰ ਬਿਮਾਰੀਆਂ ਦੀ ਰੋਕਥਾਮ ਹੋ ਬਾਰੇ ਪਤਾ ਹੋਵੇ ਤਾਂ ਸਾਨੂੰ ਫੋਨ ਕਰਕੇ ਵੀ ਦੱਸ ਸਕਦੇ ਹੋ ਤੁਸੀਂ, ਤੁਹਾਡੀ ਮਿਹਰਬਾਨੀ ਹੋਊਗੀ। ਅਤੇ ਬਾਕੀ ਜਿੰਨਾ ਵੀ ਸਾਡੇ ਕੋਲ ਜਾਣਕਾਰੀ ਹੋਊਗੀ ਉਹ ਤੁਹਾਨੂੰ ਦੇਵਾਂਗੇ। ਬਾਕੀ ਜੇ ਸ਼ਹਿਦ ਸਾਡਾ ਘਰ ਦਾ ਨੈਚੁਰਲ ਸ਼ਹਿਦ ਕਿਸੇ ਨੇ ਲੈਣਾ ਹੋਵੇ, ਉਹ ਅੱਜ ਤੋਂ ਦਸ ਵੀਹ ਦਿਨਾਂ ਨੂੰ ਜਦੋਂ ਵੀ ਅਸੀਂ ਕੱਢਾਂਗੇ, ਉਦੋਂ ਬਾਅਦ ਸਾਡੇ ਕੋਲ ਤਿਆਰ ਬਰ ਤਿਆਰ ਮਿਲਿਆ ਕਰੂਗਾ। ਅਤੇ ਵੀਡੀਓ ਦੇਖਣ ਵਾਲਿਆਂ ਦੀ ਸਾਰਿਆਂ ਦੀ ਮਿਹਰਬਾਨੀ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਚੈਨਲ ਨੂੰ ਫੋਲੋ ਕਰ ਲਿਓ ਅਤੇ ਲਾਇਕ ਅਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ, ਮਿਹਰਬਾਨੀ, ਸ਼ੁਕਰੀਆ।